ਉਹ ਸਾਡੇ ਚੇਅਰਮੈਨ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ, ਜਿਹਦੇ ਵਿੱਚ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਔਰ ਸਾਡੇ ਸੀਨੀਅਰ ਆਗੂ ਸ਼੍ਰੀ ਐਨ ਕੇ ਸ਼ਰਮਾ ਜੀ ਉਚੇਚੇ ਤੌਰ ਤੇ ਸ਼ਾਮਲ ਹੋਏ ਸੀ, ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ, ਸਾਰੇ ਹੀ ਉਹਦੇ ਵਿੱਚ ਅਸੀਂ ਸ਼ਾਮਲ ਹੋਏ ਸੀ। ਇੱਕ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦਾ ਡਰਾਈਵ ਚੱਲ ਰਿਹਾ, ਭਰਤੀ ਜਿਹੜੀ ਵਾਪਸ ਆ ਰਹੀ ਹੈ ਉਹ ਬੜੀ ਤੇਜ਼ੀ ਦੇ ਨਾਲ ਤੇ ਬੜੀ ਚੜ੍ਹਦੀ ਕਲਾ ਵਾਲਾ ਰਿਸਪੌਂਸ ਜਿਹੜਾ ਉਹ ਸਾਰੀ ਭਰਤੀ ਦੀ ਜਿਹੜੇ ਵਾਪਸੀ ਨੂੰ ਮਿਲ ਰਿਹਾ। ਉਹਦੇ ਵਾਸਤੇ ਸਾਰੇ ਹੀ ਆਗੂ ਸਾਹਿਬਾਨ ਦਾ, ਵਰਕਰ ਸਾਹਿਬਾਨ ਦਾ ਤੇ ਅਬਜ਼ਰਵਰ ਸਾਹਿਬਾਨ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸ਼ਾਮ ਤੱਕ ਦਸ ਲੱਖ ਦੇ ਕਰੀਬ ਜਿਹੜੀ ਹੈ ਉਹ ਮੈਂਬਰਸ਼ਿਪ ਵਾਪਸ ਜਿਹੜੀ ਹੈ ਉਹ ਆ ਜਾਏਗੀ, ਪਰ ਮੈਕਸਿਮਮ ਕੱਲ੍ਹ ਆਏਗੀ, ਕਿਉਂਕਿ ਸਾਡਾ ਸੁਭਾਅ ਬਣ ਜਾਂਦਾ ਜਦੋਂ ਡੇਟ ਵੱਧਦੀ ਹੈ ਤੇ ਲਾਸਟ ਡੇਟ ਤੇ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਭਰਤੀ ਰਹਿ ਗਈ ਹੈ ਉਹ ਇਕੱਠੀ ਕਰੀਏ। ਕੱਲ੍ਹ ਲਾਸਟ ਡੇਟ ਹੈ, ਇਸ ਕਰਕੇ ਕੱਲ੍ਹ ਸ਼ਾਮ ਨੂੰ ਫੇਰ ਅਸੀਂ ਬੈਠ ਕੇ ਤੇ ਸਾਰੀ ਜਿਹੜੀ ਇਹਦੀ ਇੱਕ ਵਾਰੀ ਫੇਰ ਸਮੀਖਿਆ ਕਰਾਂਗੇ। ਪਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਸਾਰੇ ਵਰਕਰ, ਸਾਰੇ ਆਗੂ ਸਾਹਿਬਾਨ ਰਲ ਕੇ ਸਾਰਿਆਂ ਨੇ ਦਿਲਚਸਪੀ ਲਈ ਹੈ ਤੇ ਤਾਂ ਹੀ ਐਡੀ ਤੇਜ਼ੀ ਦੇ ਨਾਲ ਇਹ ਮੁਹਿੰਮ ਜਿਹੜੀ ਹੈ ਸਾਰੀ ਉਹ ਚੱਲ ਰਹੀ। ਦੂਜਾ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ ਉਹਦੇ ਵਾਸਤੇ ਵੀ ਸਾਰੀ ਪਾਰਟੀ ਨੂੰ ਅਸੀਂ ਦੁਬਾਰਾ ਬੇਨਤੀ ਕੀਤੀ ਹੈ ਕਿ ਜਿਹੜੇ ਦਾਅਵੇ ਆ ਪੰਦਰਾਂ ਮਾਰਚ ਤੱਕ ਤੁਸੀਂ ਦਾਖਲ ਕਰਨੇ, ਭਰਤੀ ਦੇ ਨਾਲ ਨਾਲ ਉਹ ਵੀ ਕੰਮ ਜਿਹੜਾ ਬੜਾ ਜ਼ਰੂਰੀ ਹੈ, ਉਹ ਵੀ ਅਸੀਂ ਪਾਰਟੀ ਸਾਰੀ ਨੂੰ ਬੇਨਤੀ ਅੱਜ ਕਰ ਰਹੇ ਹਾਂ, ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੂੰ, ਸਾਰੇ ਹਲਕਾ ਇੰਚਾਰਜ ਸਾਹਿਬਾਨ ਨੂੰ, ਫਿਰ ਨਾਲ ਨਾਲ ਉਸ ਪਾਸੇ ਵੀ ਧਿਆਨ ਦੇਣ। ਔਰ ਉਹਦੇ ਵਿੱਚ ਇੱਕ ਅਸੀਂ ਮਤਾ ਪਿਛਲੇ ਦਿਨੀ ਵਰਕਿੰਗ ਕਮੇਟੀ ਨੇ ਸਿੰਘ ਤੇ ਕੌਰ ਦੇ ਸਬੰਧ ਦੇ ਨਾਲ ਪਾ ਕੇ ਭੇਜਿਆ ਸੀ, ਜਿਹਦਾ ਸਾਨੂੰ ਗੁਰਦੁਆਰਾ ਕਮਿਸ਼ਨ ਵੱਲੋਂ ਲਿਖਤੀ ਜਵਾਬ ਆਇਆ, ਪਰ ਅਸੀਂ ਉੱਤੇ ਵਿਚਾਰ ਵੀ ਕੀਤੀ ਹੈ ਤੇ ਸਾਡੀ ਤਸੱਲੀ ਨਹੀਂ ਹੋਈ ਉਸ ਗੁਰਦੁਆਰਾ ਕਮਿਸ਼ਨ ਨੇ ਜਿਹੜਾ ਵਿਊ ਲਿਆ ਉਹਦੇ ਉੱਤੇ।
ਕਿਉਂਕਿ ਜਿਹੜੀ ਸਿੱਖ ਰਹਿਤ ਮਰਿਆਦਾ ਉਹ ਸਾਡੇ ਵਾਸਤੇ ਸਭ ਤੋਂ ਜਿਹੜੀ ਆ ਉਹ ਉੱਚੀ ਆ, ਤੇ ਜਿਹੜਾ ਵੋਟਰ ਜਿਹੜਾ ਉਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਅਸਲੀ ਬੇਸਿਕ ਰਿਕੁਆਇਰਮੈਂਟ ਹੈ ਸਿੱਖ ਵੋਟਰ ਦੀ ਕਿ ਉਹਦੇ ਨਾਮ ਦੇ ਪਿੱਛੇ ਸਿੰਘ ਤੇ ਕੌਰ ਲੱਗਿਆ ਹੋਣਾ ਚਾਹੀਦਾ, ਜਿਹੜਾ ਵੋਟਰ ਉਹ ਹੀ ਨਹੀਂ ਪੂਰੀ ਕਰਦਾ। ਗੁਰਦੁਆਰਾ ਕਮਿਸ਼ਨ ਇੱਕ ਇਲੈਕਸ਼ਨ ਪਟੀਸ਼ਨ ਦਾ ਹਵਾਲਾ ਦੇ ਕੇ ਜਿਹੜੀ ਮੁਹੰਮਦ ਸਦੀਕ ਨੇ ਫਾਈਲ ਕੀਤੀ ਸੀ ਸਰਦਾਰ ਦਰਬਾਰਾ ਸਿੰਘ ਗੁਰੂ ਦੇ ਤੇ ਉਹਨਾਂ ਦੇ ਵਿੱਚ ਪਟੀਸ਼ਨ ਸੀ, ਉਹਦੇ ਫੈਸਲੇ ਦੇ ਰੈਫਰੈਂਸ ਦੇ ਨਾਲ ਉਹ ਸਾਡੀ ਤਸੱਲੀ ਨਹੀਂ ਹੋਈ। ਅਸੀਂ ਉੱਤੇ ਲੀਗਲ ਸਾਰੇ ਐਕਸਪਰਟਸ ਦੀ ਰਾਏ ਲੈ ਕੇ ਤੇ ਦੁਬਾਰਾ ਕਮਿਸ਼ਨ ਨੂੰ ਅਪਰੋਚ ਕਰਾਂਗੇ ਕਿ ਇੱਥੇ ਜਦੋਂ ਸਿੱਖ ਦੀ ਪਰਿਭਾਸ਼ਾ ਦੀ ਗੱਲ ਆਉਣੀ ਹੈ, ਸਿੱਖ ਵੋਟਰ ਦੀ ਗੱਲ ਆਉਣੀ ਹੈ, ਤੇ ਕਿਸੇ ਰਿਜ਼ਰਵੇਸ਼ਨ ਦੇ ਕੇਸ ਦੇ ਵਿੱਚ ਜੇ ਕੋਰਟ ਨੇ ਕੋਈ ਟੂਕ ਮਾਤਰ ਕਿਤੇ ਰੈਫਰੈਂਸ ਕਿਸੇ ਚੀਜ਼ ਦਾ ਲਿਆ ਤਾਂ ਉਹਨੂੰ ਆਧਾਰ ਜਿਹੜੀ ਹੈ, ਜਿਹੜੇ ਗੁਰਦੁਆਰਾ ਐਕਟ ਦੇ ਥੱਲੇ ਇਲੈਕਸ਼ਨ ਹੋਣੀ ਹੈ, ਉਹਦਾ ਆਧਾਰ ਉਹਨੂੰ ਨਹੀਂ ਬਣਾਇਆ ਜਾ ਸਕਦਾ। ਇਸ ਕਰਕੇ ਅਸੀਂ ਉਹ ਦੁਬਾਰਾ ਉਹਦੇ ਤੇ ਸਾਰਾ ਆਪਣਾ ਲੀਗਲ ਐਕਸਪਰਟਸ ਤੋਂ ਲੈ ਕੇ ਫਿਰ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਸਾਹਿਬ ਕੋਲੇ ਦੁਬਾਰਾ ਉਹ ਕਰਾਂਗੇ ਕਿ ਉਹ ਨਿਰਦੇਸ਼ ਜ਼ਰੂਰੀ ਨੇ ਕਿ ਜਿਹੜੀਆਂ ਬਿਨਾਂ ਸਿੰਘ ਤੇ ਕੌਰ ਤੋਂ ਵੋਟਾਂ ਨੇ ਉਹ ਕੱਟੀਆਂ ਜਾਣੀਆਂ ਚਾਹੀਦੀਆਂ। ਬਾਕੀ ਜਿਹੜੀ ਲੁਧਿਆਣੇ ਦੀ ਬਾਈ ਇਲੈਕਸ਼ਨ ਹੈ ਉਹਦੇ ਸੰਬੰਧੀ ਵੀ ਲੁਧਿਆਣਾ ਵੈਸਟ ਦੀ ਵਿਚਾਰ ਚਰਚਾ ਅਸੀਂ ਕੀਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਤਕੜੇ ਹੋ ਕੇ ਜਿਹੜਾ ਹੈਗਾ ਲੁਧਿਆਣਾ ਦੀ ਇਲੈਕਸ਼ਨ ਬਾਈ ਇਲੈਕਸ਼ਨ ਲੜੇਗਾ। ਪਰ ਹਾਲੇ ਕਿਉਂਕਿ ਡੇਟਾਂ ਅਨਾਉਂਸ ਨਹੀਂ ਹੋਈਆਂ, ਹਾਲੇ ਤੇ ਆਮ ਆਦਮੀ ਪਾਰਟੀ ਦੇ ਇਕੱਲੇ ਮਨਸੂਬੇ ਸਾਹਮਣੇ ਆਏ ਆ ਕਿ ਕੇਜਰੀਵਾਲ ਦਾ ਲਾਲਚ ਜਾਗ ਪਿਆ ਕਿ ਮੈਂ ਇੱਥੇ ਕਿਸੇ ਤਰੀਕੇ ਆਪਣਾ ਕੈਂਡੀਡੇਟ ਜਿਤਾ ਕੇ, ਉਹ ਵੀ ਜਿਹੜਾ ਦਿੱਲੀ ਤੋਂ ਰਾਜ ਸਭਾ ਦਾ ਮੈਂਬਰ, ਜਿਹੜਾ ਬੜੇ ਵਿਵਾਦਾਂ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣਿਆ ਸੀ, ਬੜੀਆਂ ਐਲੀਗੇਸ਼ਨ ਉਸ ਵੇਲੇ ਕਰਪਸ਼ਨ ਦੀਆਂ ਲੱਗੀਆਂ ਸੀ, ਕਿ ਉਹਨੂੰ ਮਨਾ ਕੇ ਤੇ ਕਿਸੇ ਤਰੀਕੇ ਜਿਤਾ ਕੇ ਤੇ ਸੀਟ ਵਿਹਲੀ ਕਰਕੇ ਤੇ ਰਾਜ ਸਭਾ ਪਹੁੰਚ ਜਾਵਾਂ। ਪਰਦੇ ਬੜੇ ਪਾਏ ਜਾ ਰਹੇ ਕਿ ਇਹ ਨਹੀਂ ਹੈ, ਪਰ ਕੇਜਰੀਵਾਲ ਤੇ ਇਤਬਾਰ ਕੌਣ ਕਰ ਸਕਦਾ? ਅੱਜ ਸਪਸ਼ਟੀਕਰਨ ਉਹਨਾਂ ਦੇ ਆਏ ਆ ਕਿ ਕੇਜਰੀਵਾਲ ਦੀ ਮਨਸ਼ਾ ਨਹੀਂ ਹੈ, ਪਰ ਕੇਜਰੀਵਾਲ ਦੀ ਮਨਸ਼ਾ ਤਾਂ ਰਾਜਨੀਤੀ ਦੇ ਵਿੱਚ ਆਉਣ ਦੀ ਵੀ ਨਹੀਂ ਸੀ। ਕੇਜਰੀਵਾਲ ਨੇ ਤਾਂ ਸਹੁੰਆਂ ਖਾਧੀਆਂ ਸੀ ਕਿ ਮੈਂ ਕਾਂਗਰਸ ਦੀ ਮਦਦ ਨਹੀਂ ਲੈਣੀ, ਤੇ ਉਹ ਵੀ ਸਹੁੰਆਂ ਤੋੜ ਕੇ ਤੇ ਫਿਰ ਇਸ ਕਰਕੇ ਕੇਜਰੀਵਾਲ ਸਾਹਿਬ ਦੀ ਜਿਹੜੀ ਹੈ ਉਹਨਾਂ ਦੀ ਇਸ ਜ਼ਬਾਨ ਦੇ ਉੱਤੇ ਤਾਂ ਪੰਜਾਬ ਦੇ ਲੋਕੀ ਇਤਬਾਰ ਨਹੀਂ ਕਰ ਸਕਦੇ। ਇਹ ਤਾਂ ਚਿੰਤਾ ਇੱਕ ਵੱਡੀ ਪੰਜਾਬੀਆਂ ਨੂੰ ਲੱਗੀ ਕਿ ਅੱਗੇ ਤਾਂ ਦਿੱਲੀ ਬਹਿ ਕੇ ਪੰਜਾਬ ਦੀ ਸਰਕਾਰ ਚੱਲਦੀ ਸੀ, ਤੇ ਹੁਣ ਰਾਜ ਸਭਾ ਦੇ ਬਹਾਨੇ ਇੱਥੇ ਆਉਣ ਦਾ ਮੌਕਾ ਮਿਲ ਜਾਏਗਾ ਤੇ ਇੱਥੋਂ ਡਬਲ ਜ਼ੈਡ ਸਿਕਿਉਰਿਟੀ ਵੀ ਤੁਹਾਡੀ ਜਸਟੀਫਾਈ ਹੋ ਜਾਏਗੀ, ਇੱਥੇ ਬਾਕੀ ਮੀਟਿੰਗਾਂ ਵੀ ਤੁਹਾਡੀਆਂ ਜਸਟੀਫਾਈ ਹੋਣ ਲੱਗ ਜਾਣਗੀਆਂ। ਤੇ ਆਹ ਜਿਹੜੇ ਬਾਨਵੇਂ ਸਾਡੇ ਜਿੱਤੇ ਹੋਏ ਪੰਜਾਬ ਦੇ, ਇਹਨਾਂ ਦੇ ਵਿਚਾਰਿਆਂ ਦੇ ਅੱਗੇ ਹੀ ਹੱਥ ਪੱਲੇ ਕੱਖ ਨਹੀਂ ਤੇ ਹੋਰ ਮੌਕਾ ਮਿਲ ਜਾਏਗਾ ਇਹਨਾਂ ਨੂੰ ਇੱਕ ਪਾਸੇ ਕਰਨ ਦਾ। ਇਸ ਕਰਕੇ ਪੰਜਾਬੀਆਂ ਵਾਸਤੇ ਬੜੀ ਵੱਡੀ ਮੈਂ ਸਮਝਦਾ ਚੁਣੌਤੀ ਹੈ, ਜਿਹਦਾ ਪੰਜਾਬੀਆਂ ਨੂੰ ਡਟ ਕੇ ਜਿਹੜਾ ਮੁਕਾਬਲਾ ਕਰਨਾ ਚਾਹੀਦਾ। ਇਸ ਕਰਕੇ ਉਹਦੀ ਹਾਲੇ ਜਦੋਂ ਅਸੀਂ ਅਗਲੀ ਰਣਨੀਤੀ ਕੀ ਬਣਾਉਣੀ ਹੈ, ਉਹ ਲੋਕਲ ਲੈਵਲ ਤੇ ਅਸੀਂ ਆਪਣੇ ਸੀਨੀਅਰ ਲੀਡਰ ਸਾਹਿਬਾਨ ਦੀਆਂ ਡਿਊਟੀਆਂ ਲਗਾ ਰਹੇ ਹਾਂ ਤੇ ਤਗੜੇ ਹੋ ਕੇ ਜਿਹੜੀ ਹੈ ਉਹ ਚੋਣ ਅਸੀਂ ਲੜਾਂਗੇ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵੀ ਮਈ ਦੇ ਵਿੱਚ ਆਉਣ ਦੀ ਉਮੀਦ ਹੈ। ਉਹਦੇ ਬਾਰੇ ਵੀ ਮੁੱਢਲੀ ਵਿਚਾਰ ਵਟਾਂਦਰਾ ਅਸੀਂ ਕੀਤਾ ਕਿ ਕਿਸ ਤਰੀਕੇ ਤੇ ਉਹ ਸਾਰੀਆਂ ਚੋਣਾਂ ਲੜਨੀਆਂ ਨੇ। ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਵਾਸਤੇ ਪਹਿਲਾਂ ਜਿਹੜੀ ਪਾਰਟੀ ਦੀ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਉਹਦੀ ਥੋੜ੍ਹੇ ਦਿਨਾਂ ਤੱਕ ਅਸੀਂ ਅਬਜ਼ਰਵਰ ਸਾਹਿਬਾਨ ਦੀ ਇੱਕ ਮੀਟਿੰਗ ਵੀ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਜ਼ਿਲ੍ਹਾ ਵਾਈਜ਼, ਜਿਸ 'ਚ ਡਿਸਟ੍ਰਿਕਟ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣੇ ਜਾਣੇ ਆ, ਉਹਨਾਂ ਮੀਟਿੰਗਾਂ ਦਾ ਪ੍ਰੋਗਰਾਮ ਅਗਲੀ ਮੀਟਿੰਗ ਤੋਂ ਬਾਅਦ ਅਸੀਂ ਤੈਅ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰਧਾਨਗੀ ਜਿਹੜੀ ਚੋਣ ਹੈ ਉਹਦੀ ਡੇਟ ਤੈਅ ਕਰਾਂਗੇ। ਇਸ ਕਰਕੇ ਇਹ ਸਾਰਾ ਕੁਝ ਅੱਜ ਅਸੀਂ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਡਿਸਕਸ ਕੀਤਾ।
ਜਿਹੜੇ ਬਾਹਰੋਂ ਮੁੰਡੇ ਆ ਰਹੇ ਆ।
ਇਹ ਖਾਸ ਤੌਰ ਤੇ ਜਿਹੜੀ ਵੱਡੀ ਚਿੰਤਾ ਵਿਅਕਤ ਕੀਤੀ, ਗਾਬੜੀਆ ਸਾਹਿਬ ਨੇ ਯਾਦ ਕਰਾਇਆ ਕਿ ਜਿਹੜੇ ਬਾਹਰਲੇ ਦੇਸ਼ਾਂ ਤੋਂ, ਖਾਸ ਕਰਕੇ ਅਮਰੀਕਾ ਤੋਂ ਨੌਜਵਾਨ ਡਿਪੋਰਟ ਹੋ ਕੇ ਆਏ ਆ ਇੱਥੇ, ਉਹਦੇ ਤੇ ਗਹਿਰੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਕਿ ਹੁਣ ਸਰਕਾਰ ਨੂੰ ਜਿਹੜੀ ਵੱਧ ਰਹੀ ਬੇਰੁਜ਼ਗਾਰੀ ਆ, ਉਹਦੇ ਤੇ ਜਨਤਾ ਨੂੰ ਆਪਣਾ ਜਵਾਬ ਜ਼ਰੂਰ ਦੇਣਾ ਚਾਹੀਦਾ ਆ। ਹੁਣ ਕਾਰਵਾਈਆਂ ਪਾਈਆਂ ਜਾ ਰਹੀਆਂ ਕਿ ਬਾਰਾਂ ਸੌ ਟਰੈਵਲ ਏਜੰਟ ਦੇ ਅਸੀਂ ਲਾਇਸੈਂਸ ਰੱਦ ਕਰ ਦਿੱਤੇ। ਇਹਦਾ ਮਤਲਬ ਵੀ ਤੁਹਾਨੂੰ ਸਾਰਾ ਕੁਝ ਪਤਾ ਤਾਂ ਪਹਿਲਾਂ ਹੀ ਸੀ ਵੀ ਗਲਤ ਕੰਮ ਹੋ ਰਿਹਾ। ਤੇ ਜੇ ਐਡੇ ਵੱਡੇ ਪੱਧਰ ਤੇ ਟਰੈਵਲ ਏਜੰਟ ਬਿਨਾਂ ਲਾਇਸੈਂਸਾਂ ਤੋਂ ਜਾਂ ਗਲਤ ਤਰੀਕੇ ਦੇ ਨਾਲ ਟਰੈਵਲ ਏਜੰਟਸ ਦਾ ਕੰਮ ਕਰ ਰਹੇ ਸੀ, ਤਾਂ ਫਿਰ ਸਰਕਾਰ ਕਿੱਥੇ ਸੁੱਤੀ ਪਈ ਸੀ? ਕਿਉਂਕਿ ਇਹ ਚੀਜ਼ਾਂ ਤੇ ਤੁਹਾਡੇ ਕੋਲੇ ਪਹਿਲਾਂ ਹੁੰਦੀਆਂ, ਜੇ ਪਹਿਲਾਂ ਤੁਸੀਂ ਐਕਸ਼ਨ ਲੈਂਦੇ। ਇਹਦਾ ਮਤਲਬ ਕਿ ਤੁਸੀਂ ਹੁਣ ਜਾਗੇ ਹੋ, ਜਦੋਂ ਐਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਵਿਚਾਰੇ ਆਪਣਾ ਵੱਡਾ ਪੈਸਾ ਬਰਬਾਦ ਕਰਕੇ, ਧੱਕੇ ਖਾ ਕੇ, ਜਾਨਾਂ ਬਚਾ ਕੇ, ਜਲੀਲ ਹੋ ਕੇ ਜਦੋਂ ਵਾਪਸ ਆ ਰਹੇ ਆ, ਤੇ ਹੁਣ ਰੋਜ਼ ਕਾਰਵਾਈਆਂ ਪਾਈਆਂ ਜਾ ਰਹੀਆਂ ਕਿ ਫਲਾਣੇ ਥਾਂ ਟਰੈਵਲ ਏਜੰਟ ਤੇ ਛਾਪਾ, ਫਲਾਣੇ ਥਾਂ ਟਰੈਵਲ ਏਜੰਟ ਤੇ ਛਾਪਾ। ਤੇ ਜੇ ਐਡੀ ਵੱਡੀ ਹਿਊਮਨ ਸਮਗਲਿੰਗ ਦਾ ਇਹ ਕੰਮ ਚੱਲ ਰਿਹਾ ਸੀ, ਤੇ ਉਹਦੇ ਤੇ ਫਿਰ ਪਹਿਲਾਂ ਵੀ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਕਿ ਪਹਿਲਾਂ ਕਿੱਥੇ ਸੁੱਤੇ ਸੀ ਜਨਾਬ?
ਪ੍ਰੀਵੈਂਸ਼ਨ ਜਿਹੜੀ ਹੁੰਦੀ ਹੈ ਕਿਸੇ ਕ੍ਰਾਈਮ ਦੀ, ਉਹਦੀ ਵੈਲਿਊ ਹੁੰਦੀ ਹੈ। ਹੁਣ ਸਾਰਾ ਕੁਝ ਵਿਚਾਰੇ ਲੁਟਾਏ ਤੇ ਹੁਣ ਤੁਸੀਂ ਜਾਗ ਪਏ ਵੀ ਅਸੀਂ ਟਰੈਵਲ ਏਜੰਟਾਂ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ। ਪਹਿਲਾਂ ਕਿੱਥੇ ਸੀ ਕਿ ਸਾਰੇ? ਇਸ ਕਰਕੇ ਜਿਹੜਾ ਪੰਜਾਬ ਜਵਾਬ ਮੰਗਦਾ ਹੈ ਕਿ ਜਦੋਂ ਇਹ ਲੋਕੀ ਪੰਜਾਬ ਦੀ ਧਰਤੀ ਤੋਂ ਗਏ ਸੀ, ਇੰਨੇ ਇੰਨੇ ਪੈਸੇ ਦੇ ਕੇ ਜਾ ਰਹੇ ਸੀ, ਉਦੋਂ ਕਿੱਥੇ ਸਰਕਾਰ ਸੁੱਤੀ ਸੀ? ਇਹ ਚੀਜ਼ਾਂ ਰੋਕੀਆਂ ਕਿਉਂ ਨਹੀਂ ਗਈਆਂ? ਨੌਜਵਾਨਾਂ ਨੂੰ ਐਜੂਕੇਟ ਕਿਉਂ ਨਹੀਂ ਕੀਤਾ ਗਿਆ? ਚੀਜ਼ਾਂ ਜਿਹੜੀਆਂ, ਇਹਦਾ ਵੀ ਜਵਾਬ ਜਿਹੜਾ ਪੰਜਾਬ ਦੀ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਅੱਜ ਮੁੱਖ ਤੌਰ ਤੇ ਡਿਸਕਸ ਹੋਈਆਂ।
ਅੱਛਾ ਸਰ, ਕਿੰਨੇ ਕੁ ਹੁਣ ਤੱਕ ਭਰਤੀ ਕਿੰਨੀ ਕੁ ਹੋ ਚੁੱਕੀ?
ਦਸ ਲੱਖ ਦੇ ਕਰੀਬ ਅੱਜ ਸ਼ਾਮ ਤੱਕ ਹੋ ਜਾਏਗੀ। ਬਾਕੀ ਕੱਲ੍ਹ ਹਾਲੇ ਦੂਜਾ, ਕਿਉਂਕਿ ਹੁਣ ਸਾਡਾ ਸੁਭਾਅ ਮੈਂ ਕਿਹਾ ਨਾ ਕਿ ਜਦੋਂ ਲਾਸਟ ਤਰੀਕ ਹੁੰਦੀ ਹੈ ਨਾ, ਓਨਾ ਹੀ ਅਸੀਂ ਉਹਨਾਂ ਵੀ ਲਾਸਟ ਡੇਟ ਵਾਲੇ ਦਿਨ ਹੋਰ ਇਕੱਠੀ ਕਰ ਲਈਏ, ਕਿਉਂਕਿ ਮਿਹਨਤ ਕਰਨੀ ਪੈਂਦੀ ਹੈ। ਥੱਲੇ ਜਿਹੜੀ ਜੈਨੂਅਨ ਭਰਤੀ ਹੈ ਉਹ ਬੜੀ ਔਖੀ ਹੋ ਕੇ ਇਕੱਠੀ ਕਰਨੀ ਪੈਂਦੀ। ਜੇ ਕਿਸੇ ਨੇ ਠੱਗੀ ਮਾਰ ਕੇ ਉੱਦਾਂ ਜਮ੍ਹਾਂ ਕਰਾਉਣੀ ਹੋਵੇ ਤੇ ਉਹਦਾ ਸੌਖਾ ਹੀ ਕੰਮ ਹੈ, ਫਿਰ ਇਕੱਲਾ ਚੈੱਕ ਜਮ੍ਹਾਂ ਕਰਾ ਦੇਵੇ ਵੀ ਮੇਰੀ ਭਰਤੀ ਨੋਟ ਕਰ ਲਓ। ਪਰ ਕਿਉਂਕਿ ਐਤਕੀ ਸਾਡਾ ਪਾਰਟੀ ਦਾ ਸੀ ਵੀ ਗਰਾਊਂਡ ਤੇ ਜਾ ਕੇ ਘਰ ਘਰ ਜਾ ਕੇ ਕਰਨੀ, ਇਸ ਕਰਕੇ ਸਮਾਂ ਲੱਗਦਾ। ਅਸੀਂ ਉਸ ਨੂੰ ਗੱਲ ਨੂੰ ਸਮਝਦੇ ਹਾਂ, ਪਰ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਿ ਬਹੁਤ ਵੱਡਾ ਉਤਸ਼ਾਹ ਸਾਰਿਆਂ ਨੇ ਦਿਖਾਇਆ।
ਕੁੱਲ ਭਰਤੀ ਕਿੰਨੀ ਹੁਣ ਤੱਕ ਹੋ ਚੁੱਕੀ ਹੈ? ਅੱਜ ਦੀ ਤਾਂ ਚਲੋ ਦਸ ਲੱਖ ਪਰਚੀ ਜਿਹੜੀ ਵਾਪਸ ਆ ਚੁੱਕੀ ਨੇ,
ਨਹੀਂ, ਜਿਹੜੇ ਸਾਡੇ ਕੋਲੇ ਬੱਤੀ ਲੱਖ ਕੁਛ ਉੱਪਰ ਜਿਹੜੀ ਹੈ ਮੈਂਬਰਸ਼ਿਪ ਸਾਡੇ ਕੋਲ ਜਾਰੀ ਹੋ ਚੁੱਕੀ ਹੈ, ਜਿਹੜੀ ਪਹਿਲਾਂ ਲਾਸਟ ਡੇਟ ਤੱਕ ਜਾਰੀ ਹੋਣੀ ਹੁੰਦੀ, ਹੁਣ ਵਾਪਸ ਆ ਰਹੀ।
ਹੁਣ ਵਾਪਸ ਆ ਗਈ।
ਹੁਣ ਵਾਪਸ ਦੇ ਫਿਗਰ ਫਾਈਨਲ ਜਦੋਂ ਸਾਰੀਆਂ ਕਰਾਂਗੇ, ਕਿਉਂਕਿ ਤੁਹਾਡੇ ਸਾਹਮਣੇ ਆ ਬੋਰੀਆਂ ਦੀਆਂ ਬੋਰੀਆਂ ਕਾਪੀਆਂ ਦੀਆਂ ਭਰ ਕੇ ਉਹ ਸਾਡੇ ਹਰਿੰਦਰ ਸਿੰਘ ਦੇ, ਤੁਸੀਂ ਉੱਧਰ ਜਾ ਕੇ ਦੇਖੋਗੇ ਸਟੋਰ ਸਾਡੇ 'ਚ ਤੇ ਕਿੱਡਾ ਵੱਡੀ ਐਕਸਰਸਾਈਜ਼ ਆ। ਇਸ ਕਰਕੇ ਉਹਨਾਂ ਨੂੰ ਵੀ ਟਾਈਮ ਲੱਗਦਾ ਸਭ ਚੀਜ਼ ਚੈੱਕ ਕਰਕੇ, ਪੈਸੇ ਵੀ ਜਮ੍ਹਾਂ ਕਰਨੇ, ਲਿਸਟਾਂ ਵੀ ਚੈੱਕ ਕਰਨੀਆਂ। ਇਸ ਕਰਕੇ ਥੋੜ੍ਹਾ ਟਾਈਮ ਇਹਨੂੰ ਜਿਹੜਾ ਲੱਗੇਗਾ ਫਾਈਨਲ ਫਿਗਰ ਸਾਨੂੰ ਕੱਢਣ ਤੇ, ਉਹ ਸਾਰਾ ਕੁਝ ਤੁਹਾਨੂੰ ਜਾਰੀ ਕਰਾਂਗੇ। Thank you.
ਨਸ਼ੇ ਦੇ ਉੱਤੇ ਅਹ, ਚੀਮਾ ਸਾਹਿਬ, ਅੱਜ ਵੀ ਬੁਲਡੋਜ਼ਰ ਪਟਿਆਲਾ ਦੇ ਵਿੱਚ ਚਲਾਇਆ ਜਾ ਰਿਹਾ, ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਚਲਾਇਆ ਗਿਆ। ਬੜੀ ਵੱਡੀ ਸਮੱਸਿਆ ਇਸ ਸਮੇਂ। ਤੀਹ ਅਹ, ਤੀਹ ਕਿਲੋ ਹੈਰੋਇਨ ਪਿਛਲੇ ਦਿਨਾਂ ਦੇ ਵਿੱਚ ਫੜੀ ਗਈ। ਇੰਨੇ ਵੱਡੇ ਵੱਡੇ ਪੱਧਰ ਦੇ ਉੱਤੇ ਖੇਪਾਂ ਫੜੀਆਂ ਜਾ ਰਹੀਆਂ, ਪੰਜਾਬ ਦੇ ਵਿੱਚ ਆ ਕਿੱਥੋਂ ਰਹੀਆਂ, ਬੜਾ ਵੱਡਾ ਸਵਾਲ ਹੈ। ਨਸ਼ੇ ਦੀ ਸਮੱਸਿਆ ਬੜੀ ਵੱਡੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ, ਸਾਡਾ ਜਿਹੜਾ ਸਿਸਟਮ ਹੈ ਨਾ ਹੋਮ ਮਿਨਿਸਟਰੀ ਦਾ, ਟੋਟਲ ਕੋਲੈਪਸ ਕਰ ਚੁੱਕਿਆ। ਚਾਹੇ ਨਸ਼ੇ ਹੈ, ਚਾਹੇ ਲਾਅ ਐਂਡ ਆਰਡਰ ਹੈ, ਟੋਟਲੀ ਸਾਡਾ ਸਾਰਾ ਸਿਸਟਮ ਫੇਲ ਹੋ ਚੁੱਕਿਆ। ਹੁਣ ਤਾਂ ਇੱਥੋਂ ਹਾਲਤ ਹੈ ਕਿ ਰੋਜ਼ ਤਾਂ ਕਿਸੇ ਨਾ ਕਿਸੇ ਪੁਲਿਸ ਚੌਂਕੀ ਦੇ ਉੱਤੇ ਬਲਾਸਟ ਹੁੰਦਾ। ਪਹਿਲਾਂ ਇੰਟੈਲੀਜੈਂਸ ਹੈੱਡਕੁਆਟਰ ਦੇ ਉੱਤੇ ਬਲਾਸਟ ਹੋਇਆ, ਤੇ ਹੁਣ ਜ਼ਿੰਮੇਵਾਰੀ ਤਾਂ ਬਣਦੀ ਹੈ ਕਿ ਜੇ ਇੰਨੀ ਵੱਡੇ ਲੈਵਲ ਦੇ ਉੱਤੇ ਨਸ਼ੇ ਜਿਹੜੇ ਪੰਜਾਬ 'ਚ ਆ ਗਏ, ਬੱਚਿਆਂ ਤੋਂ ਲੈ ਕੇ ਲੜਕੀਆਂ ਤੱਕ ਸਾਰੇ ਇਨਵੋਲਵ ਹੋ ਗਏ, ਤੇ ਉਹਦੀ ਜ਼ਿੰਮੇਵਾਰੀ ਲੈਣ ਦੀ ਬਜਾਏ ਮੁੱਖ ਮੰਤਰੀ ਜਿਹੜੇ ਹੋਮ ਮਿਨਿਸਟਰ ਨੇ ਅੱਜ ਕੈਬਨਿਟ ਦੀ ਸਬ ਕਮੇਟੀ ਬਣਾਤੀ। ਇਹਦਾ ਮਤਲਬ ਵੀ ਮੰਨ ਲਿਆ ਤੁਸੀਂ ਕਿ ਹੋਮ ਮਿਨਿਸਟਰੀ ਫੇਲ ਹੋ ਗਈ।
ਹੁਣ ਦੱਸੋ, ਇੱਕ ਪੂਰਾ ਡਿਪਾਰਟਮੈਂਟ ਹੈ ਪੁਲਿਸ ਦਾ ਐਡਾ ਵੱਡਾ, ਜਿਹੜਾ ਜਿਹੜਾ ਕਾਨੂੰਨ ਨੇ ਸਾਰੇ ਦੇਸ਼ ਦੇ ਵਿੱਚ, ਉਹ ਪੰਜਾਬ ਦੇ ਵਿੱਚ ਵੀ ਸਾਰੇ ਐਗਜ਼ਿਸਟ ਕਰਦੇ ਆ, ਤੇ ਕੈਬਨਿਟ ਸਬ ਕਮੇਟੀ ਨਵਾਂ ਕੀ ਕਰੂਗੀ ਇੱਥੇ, ਮੈਨੂੰ ਦੱਸੋ? ਇੱਥੇ ਕਿਹੜੀ ਕੋਈ ਤੁਸੀਂ ਨਵੀਂ ਪਾਲਿਸੀ ਕੀ ਬਣਾਓਗੇ? ਇੱਕ ਵੱਡਾ ਕ੍ਰਾਈਮ ਹੈ ਔਰ ਇਹਦੇ ਵਾਸਤੇ ਬਕਾਇਦਾ ਤੌਰ ਤੇ ਕਾਨੂੰਨ ਬਣੇ ਹੋਏ ਆ, ਸਾਰੇ ਦੇਸ਼ ਦੇ ਵਿੱਚ ਉਹੀ ਕਾਨੂੰਨ ਹੈ। ਜੇ ਬਾਕੀ ਸਟੇਟਾਂ ਇੰਪਲੀਮੈਂਟ ਕਰ ਪਾ ਰਹੀਆਂ ਤੇ ਰੌਲਾ ਤੇ ਇੰਪਲੀਮੈਂਟੇਸ਼ਨ ਦਾ। ਇੱਕ ਤੁਸੀਂ ਬਿਲਡਿੰਗ ਢਾਹ ਕੇ, ਇੱਕ ਕੇਜਰੀਵਾਲ ਸਾਹਿਬ ਦੀ ਇੱਕ ਸਟਾਈਲ ਹੈ ਵੀ ਤੁਸੀਂ ਸ਼ੋਅ ਕਰੋਗੇ ਇੱਕ ਬਿਲਡਿੰਗ ਢਾਹ ਕੇ ਵੀ ਬੜਾ ਵੱਡਾ ਜੀ, ਬੜਾ ਸਖਤ ਐਕਸ਼ਨ ਹੋ ਗਿਆ, ਉਹਦੇ ਨਾਲ ਕੀ ਗੱਲ ਬਣੂਗੀ? ਜਿਨ੍ਹਾਂ ਨੇ ਅਰਬਾਂ ਰੁਪਏ ਕਮਾਏ ਆ ਡਰੱਗਸ ਚੋਂ, ਉਹਨਾਂ ਨੇ ਤੁਸੀਂ ਜੇ ਪੰਜ ਸੱਤ ਲੱਖ ਦਾ ਇੱਕ ਢਾਹ ਕੇ ਡਰਾਮਾ ਜਿਹਾ ਕਰ ਵੀ ਦਿਓਗੇ ਤਾਂ ਕੀ ਫਰਕ ਪੈ ਜਾਊਗਾ? ਗੱਲ ਇਹ ਹੈ ਕਿ ਅੱਜ ਕੈਬਨਿਟ ਸਬ ਕਮੇਟੀ ਕੀ ਕਰੂਗੀ ਵੱਖਰਾ, ਸਾਨੂੰ ਇਹ ਵੀ ਦੱਸੋ ਨਾ। ਇਹ ਬੜਾ ਵੱਡਾ ਡਰਾਮਾ ਕਰ ਦਿੰਦੇ ਆ ਵੀ ਬੜੀ ਵੱਡੀ ਚੇਂਜ ਕਰਤੀ ਜੀ, ਕੈਬਨਿਟ ਸਬ ਕਮੇਟੀ ਬਣਾਤੀ, ਉਹ ਕੀ ਕਰੂਗੀ? ਉਹ ਪ੍ਰੈਸ ਕਾਨਫਰੰਸ ਕਰਦਿਆ ਕਰੂਗੀ, ਹੁਣ ਇਹੀ ਕਰਿਆ ਕਰੂਗੀ ਨਾ। ਹੋਮ ਮਿਨਿਸਟਰੀ ਕਿਸ ਕੰਮ ਵਾਸਤੇ ਆ? ਇਹਦਾ ਮਤਲਬ ਹੈ ਕਿ ਹੋਮ ਮਿਨਿਸਟਰੀ ਐਡਮਿਟ ਕਰ ਲਿਆ ਕਿ ਸੀਐਮ ਐਜ਼ ਹੋਮ ਮਿਨਿਸਟਰ ਜਿਹੜੇ ਆ ਫੇਲ ਹੋ ਗਏ, ਤੇ ਹੁਣ ਜ਼ਿੰਮੇਵਾਰੀ ਵੀ ਉਹਨਾਂ ਦਾ ਜ਼ਿਆਦਾ ਨਾਮ ਬਦਨਾਮ ਨਾ ਹੋਵੇ, ਹੁਣ ਚਾਰ ਬੰਦੇ ਹੋਰ ਵਿੱਚ ਪਾ ਦਿਓ ਵੀ ਉਹਨਾਂ ਦੀ ਜ਼ਿੰਮੇਵਾਰੀ ਪਾ ਦਿਓ ਵੀ ਕੱਲ੍ਹ ਨੂੰ ਕਹਿਣ ਵਾਲੇ ਬਣਾਂਗੇ ਵੀ ਕੈਬਨਿਟ ਸਬ ਕਮੇਟੀ ਬਣੀ ਸੀ। ਇਹਦੇ ਨਾਲ ਕੀ ਚੇਂਜ ਆਏਗੀ? ਕਮਾਂਡ ਤਾਂ ਉੱਤੇ ਸੀਐਮ ਦੇ ਕੋਲ ਆ, ਹੋਮ ਮਿਨਿਸਟਰ ਵੀ ਉਹ ਆਪ ਨੇ, ਤੇ ਫਿਰ ਕੈਬਨਿਟ ਸਬ ਕਮੇਟੀਆਂ ਕੀ ਕਰਨਗੀਆਂ? ਇਹ ਜਿਹੜੇ ਹੈਗੇ ਨਾ, ਇਹ ਸਿਰਫ ਰੋਜ਼ ਨਵੇਂ ਡਰਾਮੇ ਕਰਕੇ ਖਬਰ ਬਣਾਉਣ ਦੇ ਤਰੀਕੇ ਆ, ਇਹਦੇ ਨਾਲ ਕੋਈ ਪੰਜਾਬ ਦਾ ਭਲਾ ਨਹੀਂ ਹੋਣ ਵਾਲਾ। ਆ ਪੰਜਾਬੀ ਵਾਲਾ ਕੰਮ ਅੱਜ ਸਟੇਟਮੈਂਟ ਦੇ ਦਿੱਤੀ ਮਿਨਿਸਟਰ ਨੇ ਜੀ ਮੈਂ ਕਾਨੂੰਨ ਬਣਾਤਾ। ਕਾਨੂੰਨ ਤਾਂ ਦੋ ਹਜ਼ਾਰ ਅੱਠ ਦਾ ਬਣਿਆ, ਦੋ ਹਜ਼ਾਰ ਪੰਦਰਾਂ ਚ ਉਹਦਾ ਨੋਟੀਫਿਕੇਸ਼ਨ ਮੇਰੇ ਟਾਈਮ ਤੇ ਅਸੀਂ ਆਪ ਕੀਤਾ ਸੀ, ਸਜ਼ਾਵਾਂ ਫਿਕਸ ਕੀਤੀਆਂ ਸੀ, ਸਾਰੇ ਪੰਜਾਬ ਦੇ ਸਕੂਲ ਚੈੱਕ ਕਰਕੇ ਸਾਰੇ ਥਾਂ ਤੇ ਦਸਵੀਂ ਤੱਕ ਪੰਜਾਬੀ ਕੰਪਲਸਰੀ ਕੀਤੀ ਸੀ। ਕਾਨੂੰਨ ਤਾਂ ਬੜੀ ਦੇਰ ਦੇ ਬਣਿਆ। ਹੁਣ ਇੰਪਲੀਮੈਂਟੇਸ਼ਨ ਤੇ ਤੁਹਾਡਾ ਫੇਲਰ ਹੋ ਜਾਂਦਾ ਤੇ ਤੁਸੀਂ ਇੱਕ ਚਿੱਠੀ ਕੱਢਦੇ ਹੋ, ਪੁਰਾਣਾ ਕਾਨੂੰਨ ਉਹਦੇ ਨਾਲ ਭੇਜ ਕੇ ਸਰਕੂਲੇਟ ਕਰਕੇ ਦੁਬਾਰਾ ਤੁਹਾਨੂੰ ਕਹਿੰਦੇ ਜੀ ਮੈਂ ਨਵਾਂ ਕਾਨੂੰਨ ਬਣਾਤਾ, ਅੱਜ ਤੋਂ ਬਾਅਦ ਪੰਜਾਬ 'ਚ ਪੰਜਾਬੀ ਪੜ੍ਹਾਈ ਜਾਊਗੀ। ਉਹ ਤਾਂ ਦੋ ਹਜ਼ਾਰ ਅੱਠ ਦਾ ਹੀ ਪਾਸ ਹੈ। ਇਹ ਜਿਹੜੀ ਪੈਕੇਜਿੰਗ ਕਰਨੀ ਹੈ ਨਾ ਹਰ ਚੀਜ਼ ਦੀ, ਪੈਕੇਜਿੰਗ ਨਾਲ ਜਿਹੜਾ ਪੰਜਾਬ ਦਾ ਭਲਾ ਨਹੀਂ ਹੋਣ ਵਾਲਾ। ਕੋਈ ਨਵਾਂ ਕੰਮ ਕਰੋ ਫਿਰ ਤਾਂ ਉਹਦੇ ਨਾਲ ਪਤਾ ਲੱਗੇ ਵੀ ਤੁਸੀਂ ਕੋਈ ਨਵੀਂ ਗੱਲ ਕੀਤੀ।
ਠੀਕ ਹੈ ਸਰ।
Thank you. ਨੋ ਜੀ।